ਮੇਰੀ ਅੰਮੜੀ ਦੇ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ। ਸਭ ਆਂਢਣਾਂ ਗਵਾਂਢਣਾਂ ਨੂੰ ਸੱਦ ਕੇ ਵਿਖਾਇਆ। ਤੇਰੇ ਨਾਮ ਦੀ ਸ਼ਲਾਘਾ ਸੁਣਦੀ ਮੈਂ ਜਿੱਧਰੋਂ ਵੀ ਲੰਘਾਂ ਵੀਰਨਾ। ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ ਮੈਂ ਕਿਹੜੀ ਕਿੱਲੀ ਟੰਗਾਂ ਵੀਰਨਾ। ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ ਮੈਂ ਕਿਹੜੀ ਕਿੱਲੀ ਟੰਗਾਂ ਵੀਰਨਾ। ਮੇਰੇ ਬਾਬਲੇ ਨੇ ਮੈਥੋਂ ਕੋਈ ਚੀਜ਼ ਨਾ ਲੁਕਾਈ, ਤੇਰੀ ਲਾਡਲੀ ਸ਼ਰੀਕੇ ਵਿੱਚ ਗਿਠ ਉੱਚੀ ਹੋਈ, ਤੇਰੀ ਲਾਡਲੀ ਸ਼ਰੀਕੇ ਵਿੱਚ ਗਿਠ ਉੱਚੀ ਹੋਈ। ਤੇਰੀ ਪੁੱਤਾਂ ਤੋਂ ਪਿਆਰੀ ਅੱਜ ਭੋਗਾਂ ਸਰਦਾਰੀ, ਤੇਰੀ ਪੁੱਤਾਂ ਤੋਂ ਪਿਆਰੀ ਅੱਜ ਭੋਗਾਂ ਸਰਦਾਰੀ। ਘੁੱਗ ਵਸਦੀ ਰਹੇ ਤੇਰੀ ਨਗਰੀ, ਮੈਂ ਇਹੋ ਸੁੱਖ ਮੰਗਾਂ ਵੀਰਨਾ ਵੇ। ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ ਮੈਂ ਕਿਹੜੀ ਕਿੱਲੀ ਟੰਗਾਂ ਵੀਰਨਾ। ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ ਮੈਂ ਕਿਹੜੀ ਕਿੱਲੀ ਟੰਗਾਂ ਵੀਰਨਾ ਵੇ ਮੈਂ।